ਨਾਵਲ ਹੈ ਨਾਦ ਬਿੰਦ, ਡਾ.ਜੋਗਿੰਦਰ ਸਿੰਘ ਕੈਰੋਂ, ਲੜੀਵਾਰ। ਕੀ ਇਹ ਸਾਰਾ ਪਸਾਰਾ ਪਦਾਰਥ 'ਚੋਂ ਉਪਜੀ ਚੇਤਨਾ ਦਾ ਹੈ ਜਾਂ ਚੇਤਨਾ ਦੀ ਵਿਸ਼ਾਲਤਾ ਦਾ? ਫਿਰ ਉਹ ਡਰ ਗਿਆ ਸੀ, ਕਿਉਂਕਿ ਉਸ ਦੇ ਇਹ ਸ਼ਬਦ ਉਸ ਦੀ ਹੀ ਹੋਣੀ ਬਣ ਸਕਦੇ ਸਨ। ਮਸਲਨ ਪਦਾਰਥ ਚੇਤਨ ਪਦਾਰਥ ਦਾ ਆਪਣੀ ਹੋਂਦ ਲਈ ਸੰਘਰਸ਼ੀਲ ਹੋਣਾ। ਹੁਣ ਉਸ ਨੂੰ ਅਹਿਸਾਸ ਹੋਇਆ ਸੀ ਕਿ ਸੱਚਮੁੱਚ ਹੀ ਉਸ ਦੀ ਭਾਸ਼ਾ ਕਿੰਨੀ ਖ਼ਤਰਨਾਕ ਸੀ। ਉਸ ਦੇ ਬੋਲੇ ਇੱਕ ਇੱਕ ਸ਼ਬਦ 'ਚੋਂ ਉਸ ਦੀ ਮਨ ਦੀ ਬਣਤਰ ਤੱਕ ਪਹੁੰਚਿਆ ਜਾ ਸਕਦਾ ਸੀ। ਸ਼ਬਦ ਦੀ ਮਹੱਤਤਾ ਦਾ ਉਸ ਨੂੰ ਪਹਿਲੀ ਵਾਰ ਗਿਆਨ ਹੋਇਆ ਕਿ ਸ਼ਬਦ ਬ੍ਰਹਮ ਕਹਿ ਕੇ ਸਾਡੇ ਪੂਰਵਜ ਵਿਦਵਾਨਾਂ ਨੇ ਕਿੰਨੀ ਵੱਡੀ ਗੱਲ ਕਹੀ ਸੀ। ਉਸ ਨੂੰ ਸੱਚਮੁੱਚ ਹੀ ਆਪਣੀ ਬਾਲ ਬੁੱਧੀ ਦਾ ਅਹਿਸਾਸ ਹੋਇਆ, ਕਿਉਂਕਿ ਹੁਣ ਤੱਕ ਉਸ ਨੂੰ ਇਹ ਨਹੀਂ ਸੀ ਪਤਾ ਲੱਗ ਸਕਾ ਕਿ ਆਖਿਰ ਕੁੱਟ-ਕੁੱਟ ਕੇ ਉਹ ਉਸ ਪਾਸੋਂ ਕੀ ਪੁੱਛਣਾ ਚਾਹੁੰਦੇ ਸਨ, ਉਹ ਇਸ ਦੀ ਭਾਸ਼ਾ ਨੂੰ ਖ਼ਤਰਨਾਕ ਕਿਉਂ ਸਮਝਦੇ ਸਨ, ਇਹ ਭਾਸ਼ਾ ਦੇਸ਼ ਲਈ ਕਿਵੇਂ ਖ਼ਤਰਾ ਸੀ। ਨਾਥ ਜੀ ਨੇ ਆਪਣੀ ਚਿਲਮ ਬੁਝਾ ਕੇ ਇੱਕ ਪਾਸੇ ਰੱਖ ਦਿੱਤੀ, ਜਿਸ ਨੂੰ ਫੜ ਕੇ ਇੱਕ ਚੇਲਾ ਸਾਫ਼ ਕਰਨ ਲੱਗਿਆ। ਜਦ ਉਸ ਦਾ ਧਿਆਨ ਇਹਦੇ ਵੱਲ ਹੋਇਆ ਤਾਂ ਇਹਨੇ ਫਿਰ ਸਹਿਜ ਸੁਭਾਅ ਹੀ ਨਮਸਕਾਰ ਕੀਤੀ। "ਭੋਜਨ ਛਕੋਗੇ ਬੇਟਾ?" "ਜੀ ਹਾਂ।" ਉਸ ਦੀ ਕਈ ਦਿਨਾਂ ਦੀ ਭੁੱਖ ਆਪਣੇ ਆਪ ਹੀ ਬੋਲ ਪਈ ਸੀ। ਆਗਿਆ ਪਾ ਕੇ ਉਹ ਇੱਕ ਚੇਲੇ ਦੇ ਮਗਰ ਹੋ ਤੁਰਿਆ। ਇੱਕ ਪੁਰਾਣੀ ਜਿਹੀ ਡਿਉਢੀ ਨੁਮਾ ਦਰਵਾਜ਼ੇ 'ਚੋਂ ਲੰਘ ਕੇ ਉਹ ਅੱਗੇ ਚਲੇ ਗਏ, ਜਿੱਥੇ ਇੱਕ ਗੁੰਬਦਦਾਰ ਸਮਾਧ ਸੀ, ਜਿਸ ਦੇ ਚਾਰ ਚੁਫੇਰੇ ਹੋਰ ਨਿੱਕੀਆਂ-ਨਿੱਕੀਆਂ ਸਮਾਧਾਂ ਦਾ ਘੇਰਾ ਸੀ। ਵੱਡੀ ਸਮਾਧ ਦੇ ਸਾਹਮਣੇ ਇੱਕ ਸ਼ੰਖ ਅਤੇ ਇੱਕ ਪਾਣੀ ਦਾ ਲੋਟਾ ਪਿਆ ਸੀ। ਉਸ ਤੋਂ ਅੱਗੇ ਉੱਚਾ ਥੜ੍ਹਾ ਸੀ, ਜਿਸ ਉੱਪਰ ਕੁਝ ਤੱਪੜ ਅਤੇ ਹੋਰ ਸਮੱਗਰੀ ਪਈ ਸੀ। ਚੇਲੇ ਦਾ ਇਸ਼ਾਰਾ ਪਾ ਕੇ ਉਹ ਤੱਪੜ ਉੱਪਰ ਬੈਠ ਗਿਆ ਤੇ ਡੇਰੇ ਦੀ ਹਰੇਕ ਵਸਤੂ ਨੂੰ ਡੂੰਘੀ ਨਜ਼ਰ ਨਾਲ ਦੇਖਣ ਲੱਗ ਪਿਆ। ਸਾਹਮਣੇ ਕਮਰੇ ਵਿੱਚ ਇੱਕ ਉੱਚੇ ਆਸਣ ਉੱਪਰ ਰੇਸ਼ਮੀ ਰੁਮਾਲ ਵਿਛੇ ਹੋਏ ਸਨ, ਜਿਸ ਉੱਪਰ ਆਦਿ ਨਾਥ ਬਾਲ ਜੋਗੀ ਦੀ ਮੂਰਤੀ ਪਈ ਹੋਈ ਸੀ। ਮੂਰਤੀ ਦੇ ਅੱਗੇ ਧੁਖਦੇ ਅਤੇ ਅੱਧ-ਪਚੱਧੇ ਧੁਖਦੇ ਹੋਏ ਧੂਫ਼ ਅਤੇ ਅਗਰਬੱਤੀਆਂ ਪਈਆਂ ਹੋਈਆਂ ਸਨ। ਕੁਝ ਮੁਰਝਾਏ ਅਤੇ ਕੁਮਲਾਏ ਹੋਏ ਗੁਲਾਬੀ ਫੁੱਲਾਂ ਦੇ ਕੋਲ ਬੁਰਗੂ ਸਿੰਗੀ, ਤੁਰੀ ਅਤੇ ਘੜਿਆਲ ਪਿਆ ਹੋਇਆ ਸੀ। ਕੰਧਾਂ ਉੱਪਰ ਲੱਗੀਆਂ ਵੰਨ-ਸੁਵੰਨੀਆਂ ਫੁਲਕਾਰੀਆਂ ਤੇ ਬਾਗ, ਕਿੱਲੀਆਂ ਉੱਪਰ ਟੰਗੇ ਮੋਰ ਪੰਖੀ ਚੋਰ, ਸੱਜੇ ਹੱਥ ਨਿੱਕਾ ਜਿਹਾ ਸਟੂਲ, ਜਿਸ ਉੱਪਰ ਕੱਪੜੇ ਵਿੱਚ ਲਪੇਟਿਆ ਹੋਇਆ ਇੱਕ ਪੁਰਾਤਨ ਗ੍ਰੰਥ ਪਿਆ ਸੀ। ਸੱਜੇ ਪਾਸੇ ਵੱਡੇ-ਵੱਡੇ ਪਾਵਿਆਂ ਵਾਲਾ ਇੱਕ ਸਧਾਰਨ ਉਚਾਈ ਵਾਲਾ ਪਲੰਘ ਸੀ, ਜਿਸ ਉੱਪਰ ਇੱਕ ਬਿਸਤਰਾ ਲੱਗਾ ਹੋਇਆ ਸੀ। ਉਸ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਇਸ ਪਲੰਘ ਉੱਪਰ ਕਿਸੇ ਨੇ ਹੁਣ ਤੱਕ ਬੈਠਣ ਦੀ ਜੁਰਅਤ ਨਹੀਂ ਸੀ ਕੀਤੀ, ਕਾਇਮ ਮੁਕਾਮ ਮਹਾਂਪੀਰ ਨੇ ਵੀ ਨਹੀਂ, ਕਿਉਂਕਿ ਇਹ ਪਲੰਘ ਪੂਰੇ ਹੋ ਚੁੱਕੇ ਪੀਰਾਂ ਦਾ ਸੀ। ਇਸੇ ਹੀ ਕਮਰੇ ਵਿੱਚ ਪੀਰਾਂ ਦਾ ਆਸਣ ਹੁੰਦਾ ਸੀ। ਸਾਰੇ ਇਲਾਕੇ ਵਿੱਚ ਜਦ ਵੀ ਕਿਸੇ ਕਿਸੇ ਨੂੰ ਸਹੁੰ ਚੁਕਾਉਣੀ ਹੁੰਦੀ ਸੀ ਤਾਂ ਆਮ ਤੌਰ 'ਤੇ ਕਿਹਾ ਜਾਂਦਾ ਸੀ ਕਿ ਚੱਲ ਖੋਲ੍ਹ ਪੀਰਾਂ ਦੇ ਆਸਣ ਦਾ ਬੂਹਾ, ਅਤੇ ਕਦੀ ਵੀ ਕਿਸੇ ਝੂਠੇ ਆਦਮੀ ਨੇ ਪੀਰਾਂ ਦੇ ਆਸਣ ਦਾ ਬੂਹਾ ਖੋਲ੍ਹਣ ਦੀ ਹਿੰਮਤ ਨਹੀਂ ਸੀ ਕੀਤੀ।
ਬੂਹੇ ਦੇ ਸਾਹਮਣੇ ਜ਼ਰਾ ਹਟਵੀਂ ਇੱਕ ਨਿੱਕੀ ਜਿਹੀ ਖੂਹੀ ਸੀ, ਜਿਸ ਦੀ ਮੌਣ ਘਸੀ ਹੋਈ ਸੀ, ਜਿਸ ਦੇ ਕੰਢੇ ਤੋਂ ਜ਼ਰਾ ਹਟਵੀਂ ਇੱਕ ਬੇਰੀ ਸੀ। ਬੇਰੀ ਦੇ ਟਾਹਣ ਖੂਹੀ ਉੱਪਰੋਂ ਲੰਘਦੇ ਸਨ ਅਤੇ ਇਹਨਾਂ ਉੱਪਰ ਲੱਜ ਦੇ ਢੋਲ ਆਮ ਤੌਰ 'ਤੇ ਲਟਕਦੇ ਰਹਿੰਦੇ ਸਨ, ਜਿਨ੍ਹਾਂ ਵਿੱਚ ਪਾਣੀ ਦੇ ਤੁਪਕੇ ਤ੍ਰਿਪ-ਤ੍ਰਿਪ ਕਰਕੇ ਹੇਠ ਚੂਨੇ ਦੇ ਚੁਬੱਚੇ ਵਿੱਚ ਡਿੱਗਦੇ ਰਹਿੰਦੇ ਸਨ। ਖੂਹੀ ਦੇ ਚੜ੍ਹਦੇ ਪਾਸੇ ਰਸੋਈ ਘਰ ਸੀ, ਜਿਸ ਉੱਪਰ ਛੱਤ ਨਹੀਂ ਸੀ, ਸਿਰਫ਼ ਚਾਰ-ਦੀਵਾਰੀ ਦੀਆਂ ਕੰਧਾਂ ਹੀ ਖੜ੍ਹੀਆਂ ਸਨ, ਪਰ ਇਹਨਾਂ ਪੱਕੀਆਂ ਕੰਧਾਂ ਵਿੱਚ ਅਲਮਾਰੀਆਂ ਸਨ, ਜੋ ਠਿੱਬੇ ਹੱਥਾਂ ਨਾਲ ਲੱਗ ਕੇ ਕਾਲੀਆਂ ਹੋਈਆਂ ਪਈਆਂ ਸਨ। ਸਾਹਮਣੇ ਵਾਲੀ ਕੰਧ ਦੇ ਬਾਹਰ-ਬਾਹਰ ਇੱਕ ਚਿਰਾਗਦਾਨ ਸੀ, ਜਿੱਥੇ ਇੱਕ ਪਿੱਤਲ ਦਾ ਚਿਰਾਗ ਪਿਆ ਹੋਇਆ ਸੀ ਅਤੇ ਚਿਰਾਗਦਾਨ ਤੋਂ ਹੇਠਾਂ ਕਾਲੀਆਂ ਘਰਾਲਾਂ ਕਿਸੇ ਮਸਤਾਨੀ ਜੋਗੀ ਦੀਆਂ ਜਟਾਵਾਂ ਵਾਂਗ ਲਟਕਦੀਆਂ ਹੋਈਆਂ ਸਨ। ਭੋਜਨ ਕਰਕੇ ਉਹ ਫਿਰ ਧੂਣੀ ਉੱਪਰ ਆਣ ਬੈਠਾ। ਤਾਰੇ ਅਤੇ ਗਿੱਟੀਆਂ ਪਤਾ ਨਹੀਂ ਕਿੱਧਰ ਕਿੱਧਰ ਨੂੰ ਚਲੇ ਗਏ ਸਨ। ਨਾਥ ਪੀਰ ਜੀ ਨੇ ਇੱਕ ਲੰਬੀ ਉਬਾਸੀ ਲਈ ਅਤੇ ਸਹਿਜ ਸੁਭਾਅ ਉਹਨਾਂ ਨੇ ਸ਼ਲੋਕ ਉਚਾਰਿਆ, "ਅਧਿਕ ਤਤ ਤੇ ਗੁਰੂ ਬੁਲਾਏ, ਤਤ ਹੀਨ ਤੇ ਚੇਲਾ, ਹੀਨ ਤਤ ਤੇ ਚੇਲਾ, ਮਨ ਮਾਨੇ ਤੋ ਸੰਗ ਰਮੋ, ਨਹੀਂ ਤੇ ਰਮੋ ਅਕੇਲਾ।" ਕਹਿੰਦਿਆਂ ਪੀਰ ਜੀ ਆਪਣੇ ਆਸਣ ਤੋਂ ਉੱਠੇ। ਚੇਲੇ ਹੋਰ ਸਾਜ਼-ਸਮਾਨ ਸਾਂਭਣ ਵਿੱਚ ਜੁਟ ਗਏ। ਧੂਣੀ ਵਿੱਚ ਫੇਰ ਗੋਹਿਆਂ ਦੀ ਰੀਣੀ ਲਗਾਈ ਗਈ ਤੇ ਵੱਡੇ ਪੀਰ ਜੀ ਆਹਿਸਤੇ-ਆਹਿਸਤੇ ਆਪਣੇ ਸੌਣ ਵਾਲੇ ਆਸਣ ਉੱਪਰ ਬਿਰਾਜਮਾਨ ਹੋਏ। ਉਹ ਵੀ ਚੇਲਿਆਂ ਦੇ ਮਗਰ-ਮਗਰ ਇੱਕ ਕੁੜ ਜਿਹੀ ਵਿੱਚ ਜਾ ਵੜਿਆ, ਜਿੱਥੇ ਧਰਤੀ ਉੱਪਰ ਹੀ ਕੁਝ ਗੁੱਦੜ ਜਿਹੇ ਪਏ ਸਨ। ਅੰਦਰ ਕੁਝ ਹਨੇਰਾ ਹੋਣ ਕਾਰਨ ਉਹ ਉਸ ਨੂੰ ਅੰਦਰ ਪੂਰੀ ਤਰ੍ਹਾਂ ਜਾਇਜ਼ਾ ਨਾ ਕਰ ਸਕਿਆ ਤੇ ਨਾ ਹੀ ਉਹ ਕੱਪੜਿਆਂ ਨੂੰ ਪੂਰੀ ਤਰ੍ਹਾਂ ਦੇਖ ਸਕਿਆ, ਜਿਨ੍ਹਾਂ ਵਿੱਚ ਉਸ ਨੇ ਬੇਫ਼ਿਕਰੀ ਨਾਲ ਨਿੱਘ ਮਹਿਸੂਸ ਕੀਤਾ। ਉਹ ਹਨੇਰੇ ਵਿੱਚ ਹੀ ਲੇਟਿਆ ਫ਼ਿਕਰੀ ਅਤੇ ਫ਼ਕੀਰੀ ਸ਼ਬਦ ਦੀ ਬਣਤਰ ਅਤੇ ਧੁਨੀ ਬਾਰੇ ਸੋਚਣ ਲੱਗਾ। ਫਿਰ ਕਿੰਨੀ ਦੇਰ ਬਾਅਦ ਉਸ ਦੇ ਮੂੰਹੋਂ ਅਚਾਨਕ ਹੀ ਨਿਕਲ ਗਿਆ, "ਅਧਿਕ ਤਤ ਤੇ ਗੁਰੂ ਬੋਲੀਏ, ਹੀਨ ਤਤ ਤੇ ਚੇਲਾ, ਮਨ ਮਾਨੇ ਤੋ ਸੰਗ ਰਮੋ, ਨਹੀਂ ਤੋ ਰਮੋ ਅਕੇਲਾ।" ਫਿਰ ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਪੀਰ ਜੀ ਨੇ ਇਹ ਸ਼ਲੋਕ ਉਸ ਨੂੰ ਹੀ ਸੰਬੋਧਿਤ ਕੀਤੇ ਹੋਣ, ਜਿਵੇਂ ਉਹ ਜਾਣੀ-ਜਾਣ ਹੋਣ ਅਤੇ ਉਸ ਦੀ ਭਟਕਣਾ, ਉਸ ਦੀ ਮਨੋਦਸ਼ਾ ਨੂੰ ਜਾਣ ਗਏ ਹੋਣ। "ਮਨ ਮਾਨੇ ਤੋ ਸੰਗ ਰਮੋ, ਨਹੀਂ ਤੇ ਰਮੋ ਅਕੇਲਾ।" ਇਹ ਸ਼ਬਦ ਬਾਰ-ਬਾਰ ਉਸ ਦੇ ਕੰਨਾਂ ਵਿੱਚ ਗੂੰਜਣ ਲੱਗੇ। ਉਸ ਨੂੰ ਇੰਜ ਲੱਗਾ ਜਿਵੇਂ ਉਹ ਬਹੁਤ ਦੇਰ ਤੋਂ ਇਹਨਾਂ ਦੀ ਭਾਲ ਵਿੱਚ ਸੀ। ਇਹ ਸਭ ਕੁਝ ਉਸ ਨੂੰ ਅੰਤਿਮ ਸੱਚ ਵਾਂਗ ਜਾਪਣ ਲੱਗਾ ਤੇ ਇਹ ਸੰਸਾਰ, ਇਹ ਸਭ ਕੁਝ ਕੀ ਹੈ? ਪਰ ਇੱਥੇ ਹਰ ਪਾਸੇ ਸਭ ਕੁਝ ਸ਼ਾਂਤ, ਮਦਹੋਸ਼, ਫ਼ਕੀਰੀ, ਅਮੰਗੀ, ਅਗੰਮੀ ਆਨੰਦ, ਹਰ ਪਾਸੇ ਤੋਂ ਬੇਖ਼ਬਰ, ਬੇਫ਼ਿਕਰ, ਬੇਲਾਗ, ਸਭ ਕੁਝ ਸ਼ਾਂਤ, ਆਨੰਦਮਈ, ਸੁਗੰਧਿਤ ਚਿਲਮਾਂ ਅਤੇ ਧੂਣੀਆਂ ਦੇ ਸਾਏ, ਨਰਮ ਹਵਾ ਵਿੱਚ ਤਰਦੇ ਸੁਰਮਈ ਪਰਛਾਵੇਂ, ਸ਼ਰੀਂਹਾਂ ਦੀਆਂ ਫਲੀਆਂ ਦਾ ਕੋਮਲ ਸੰਗੀਤ ਤੇ ਵਰਖਾ ਦੀਆਂ ਬੂੰਦਾਂ ਦਾ ਰੁੱਖਾਂ ਦੀਆਂ ਟਾਹਣੀਆਂ ਤੇ ਪੱਤਿਆਂ ਨਾਲ ਥਰਥਰਾਉਂਦੇ ਅਟਕੇ ਰਹਿਣ ਦਾ ਜੋਗੀਆਂ ਦੇ ਬਿੰਦ ਜਿਹਾ ਸਵਰ।
ਉਹ ਕਿੰਨੀ ਰਾਤ ਗਈ ਤੱਕ ਇਹੋ ਹੋਰ ਕੁਝ ਫ਼ਜ਼ੂਲ ਚੀਜ਼ਾਂ ਬਾਰੇ ਸੋਚਦਾ ਰਿਹਾ। ਉਸਨੂੰ ਕੁਝ ਪਤਾ ਹੀ ਨਾ ਰਿਹਾ ਕਦੋਂ ਉਸਨੂੰ ਨੀਂਦਰ ਨੇ ਆਣ ਘੇਰਿਆ। ਅਗਲੀ ਸਵੇਰ ਉਹ ਕੁਝ ਸੁਸਤ ਜਿਹਾ ਉੱਠਿਆ, ਸ਼ਾਇਦ ਰਾਤ ਦੇਰ ਨਾਲ ਸੌਣ ਕਰਕੇ ਜਾਂ ਬਹੁਤ ਦਿਨਾਂ ਦੀ ਭੱਜ-ਨੱਠ ਦੇ ਥਕੇਵੇਂ ਕਰਕੇ। ਉੱਠਦਿਆਂ ਹੀ ਉਸਨੇ ਮਹਿਸੂਸ ਕੀਤਾ ਜਿਵੇਂ ਉਸਦੇ ਹੱਡਾਂ ਵਿੱਚ ਤਬਦੀਲੀ ਜਿਹੀ ਆ ਗਈ ਹੋਵੇ। ਪਹਿਲਾਂ ਉਹ ਜਿਵੇਂ ਹਰ ਰਾਤ ਵਾਲੀ ਥਾਂ ਤੋਂ ਸੂਰਜ ਨਿਕਲਣ ਤੋਂ ਪਹਿਲਾਂ ਹੀ ਖਿਸਕ ਗਿਆ ਹੁੰਦਾ ਸੀ, ਉੱਥੇ ਅੱਜ ਉਸਦੇ ਸਰੀਰ ਨੇ ਆਲਸ ਦਾ ਲਿਬਾਸ ਪਹਿਨ ਲਿਆ ਸੀ। ਉਹ ਬਦਲ ਚੁੱਕਾ ਸੀ। ਫ਼ਕੀਰੀ ਜਿਵੇਂ ਉਸਦੇ ਰਗ-ਰਗ ਵਿੱਚ ਛਾ ਚੁੱਕੀ ਸੀ। ਸੂਰਜ ਕਿੰਨਾ ਚੜ੍ਹ ਚੁੱਕਾ ਸੀ। ਬਾਕੀ ਜੋਗੀ ਆਪਣੇ-ਆਪਣੇ ਨਿੱਤ ਪ੍ਰਤੀ ਕਰਮ, ਪੂਜਾ-ਪਾਠ ਤੋਂ ਵਿਹਲੇ ਹੋ ਕੇ ਨਿੱਕੇ-ਮੋਟੇ ਕੰਮਾਂ ਵਿੱਚ ਰੁੱਝੇ ਹੋਏ ਸਨ। ਰੌਸ਼ਨਦਾਨ ਵਿੱਚ ਦੀ ਆਉਂਦੀ ਧੁੱਪ ਵਿੱਚ ਉਸਨੇ ਆਪਣੇ ਉੱਪਰਲੇ ਲੇਫ ਨੂੰ ਦੇਖਿਆ, ਜੋ ਕਿ ਘਸਿਆ-ਫਟਿਆ ਫੁਲਕਾਰੀਆਂ ਦੇ ਬਾਗ ਜੋੜ ਕੇ ਬਣਾਇਆ ਹੋਇਆ ਸੀ ਤੇ ਇਹਨਾਂ ਉੱਪਰ ਬੜੀ ਤਰਤੀਬ ਨਾਲ ਪੱਟ ਦੇ ਧਾਗੇ ਦੇ ਫੁੱਲ-ਬੂਟੇ ਕੱਢੇ ਹੋਏ ਸਨ, ਜਿਹੜੇ ਕਿ ਵਿੱਚੋਂ ਘਸ-ਘਸ ਕੇ ਖ਼ਰਾਬ ਹੋਏ ਪਏ ਸਨ। ਉਹ ਸੁਸਤੀ ਜਿਹੀ ਨਾਲ ਉੱਠਿਆ, ਲੇਫ ਨੂੰ ਤਹਿ ਕੀਤੀ ਤੇ ਬਾਕੀ ਕੱਪੜਿਆਂ ਉੱਪਰ ਰੱਖ ਕੇ ਬਾਹਰ ਆ ਗਿਆ। ਅੱਗੇ ਨਾਥ ਜੀ ਆਸਣ ਉੱਪਰ ਬਿਰਾਜਮਾਨ ਸਨ। ਧੂਣੀ ਵਿੱਚੋਂ ਮੱਧਮ-ਮੱਧਮ ਧੂੰਆਂ ਫੈਲ ਰਿਹਾ ਸੀ। ਉਹਨਾਂ ਦੇ ਸਾਹਮਣੇ ਕੁਝ ਗੁਲਾਬੀ ਫੁੱਲਾਂ ਤੇ ਕੁਝ ਮੌਲੀ ਦੇ ਧਾਗੇ ਪਏ ਸਨ। ਧੁਖਦੀ ਹੋਈ ਚਿਲਮ ਚਿਮਟੇ ਦੇ ਆਸਰੇ ਨਾਲ ਖੜ੍ਹੀ ਕੀਤੀ ਹੋਈ ਸੀ। ਇੱਕ ਹੋਰ ਚੇਲਾ, ਜਿਹਦਾ ਨਾਮ ਉਹ ਨਹੀਂ ਜਾਣਦਾ ਸੀ, ਮਸਤ ਜਿਹਾ ਧੂਣੀ ਦੇ ਸੱਜੇ ਪਾਸੇ ਬੈਠਾ ਸੀ ਤੇ ਸਾਹਮਣੇ ਥੜ੍ਹੇ ਤੋਂ ਹੇਠਾਂ ਵਿਛੀ ਬੋਰੀ ਉੱਪਰ ਪਿੰਡ ਦਾ ਇੱਕ ਮਾੜੂਆ ਜਿਹਾ ਅਮਲੀ ਬੰਦਾ ਬੈਠਾ ਸੀ। ਪਰ੍ਹੇ ਥੋੜ੍ਹੀ ਦੂਰ ਨਸ਼ੇ 'ਚ ਗੁੱਟ ਇੱਕ ਜੋਗੀ ਹਲਟੀ ਗੇੜ ਰਿਹਾ ਸੀ, ਜਿਸਨੇ ਆਪਣੀਆਂ ਜਟਾਵਾਂ ਨੂੰ ਬੜੀ ਬੇਤਰਤੀਬੀ ਨਾਲ ਸਿਰ ਉੱਪਰ ਬੰਨ੍ਹਿਆ ਹੋਇਆ ਸੀ। ਉੱਪਰ ਗੇਰੂਆ ਰੰਗ ਦਾ ਪਟਕਾ ਅਤੇ ਕਾਲੇ ਰੰਗ ਦੀ ਲੋਈ ਲੱਕ ਬੱਧੀ ਹੋਈ ਸੀ। ਕੰਨਾਂ ਵਿੱਚ ਚਿੱਟੇ ਰੰਗ ਦੇ ਕੁੰਡਲ ਉਸਦੀਆਂ ਲੱਤਾਂ ਤੇ ਹੱਥਾਂ ਦੀ ਬਰਕਤ ਨਾਲ ਲੈਅਮਈ ਮੁਦਰਾ ਵਿੱਚ ਹਿੱਲ ਰਹੇ ਸਨ। ਇਸ ਨੇ ਪਹਿਲਾਂ ਵੱਡੇ ਜੋਗੀ ਸੁਗੰਧਨਾਥ ਨੂੰ ਨਮਸਕਾਰ ਕੀਤੀ ਤਾਂ ਉਸਨੇ ਸਿਰਫ਼ ਆਸ਼ੀਰਵਾਦ ਲਈ ਸੱਜਾ ਹੱਥ ਹੀ ਉਠਾਇਆ ਤੇ ਇਹ ਆਹਿਸਤਾ-ਆਹਿਸਤਾ ਹਲਟੀ ਚਲਾਉਂਦੇ ਨਾਥ ਵੱਲ ਚਲਾ ਗਿਆ। ਉਸਨੂੰ ਵੀ ਨਮਸਕਾਰ ਕੀਤਾ ਤਾਂ ਉਸਨੇ ਅੱਗੋਂ "ਜੈ ਹੋ, ਜੈ ਹੋ" ਕਿਹਾ ਤੇ ਫੇਰ ਕਿੰਨੀ ਦੇਰ ਆਪਣੇ ਧਿਆਨ ਹਲਟੀ ਚਲਾਉਂਦਾ ਰਿਹਾ ਅਤੇ ਪਾੜਸੇ ਵਿੱਚੋਂ ਡਿੱਗਦੇ ਪਾਣੀ ਨੂੰ ਨਿਹਾਰਦਾ ਰਿਹਾ ਕਿ ਅਚਾਨਕ ਹਲਟੀ ਚਲਾਉਂਦੇ ਨਾਥ ਨੇ ਇਸ ਨੂੰ ਸੰਬੋਧਨ ਕਰਕੇ ਕਿਹਾ, "ਇਸ਼ਨਾਨ ਨਹੀਂ ਕਰੋਗੇ?" ਇਸ ਨੂੰ ਦੋ-ਚਿੱਤੀ ਵਿੱਚ ਦੇਖ ਕੇ ਉਸਨੇ ਪਰ੍ਹੇ ਰੱਸੀ ਉੱਪਰ ਟੰਗੇ ਲੰਗੋਟ ਵੱਲ ਇਸ਼ਾਰਾ ਕੀਤਾ ਤਾਂ ਇਹ ਉਸਦਾ ਭਾਵ ਸਮਝ ਗਿਆ।
ਇਸ਼ਨਾਨ ਕਰਕੇ ਇਸ ਦੇ ਨਾਲ ਆਪਣੇ ਆਪ ਨੂੰ ਖੁਸ਼-ਖੁਸ਼ ਅਤੇ ਹੌਲਾ ਜਿਹਾ ਮਹਿਸੂਸ ਕੀਤਾ ਅਤੇ ਫੇਰ ਬਦੋ-ਬਦੀ ਜੋਗੀ ਨੂੰ ਹਲਟੀ ਫੜਾਉਣ ਚਲਾਉਣ ਲੱਗ ਪਿਆ। ਇੱਕ ਭੇਦ ਭਰੇ ਸੰਗੀਤ ਜਿਹੇ ਵਿੱਚ ਗੁਆਚਿਆ ਹੋਇਆ ਇਹ ਸੋਚ ਰਿਹਾ ਸੀ ਇਸ ਦੀ ਰਹਿਣੀ-ਬਹਿਣੀ ਬਾਰੇ, ਇਸ ਦੀ ਜ਼ਿੰਦਗੀ ਬਾਰੇ, ਜਿੱਥੇ ਫ਼ਿਕਰਾਂ ਦਾ ਕੋਈ ਨਾਮ-ਨਿਸ਼ਾਨ ਨਹੀਂ, ਜਿੱਥੇ ਸਭ ਆਜ਼ਾਦ ਹੈ, ਜਿਨ੍ਹਾਂ ਦਾ ਆਪਣੇ ਆਪ ਅਤੇ ਆਪਣਾ ਹੀ ਨਿਯੰਤਰਣ ਨਹੀਂ। ਹਲਟੀ ਚਲਾਉਣ ਵਾਲੇ ਜੋਗੀ ਨੇ ਇੱਕ ਚਾਹ ਦਾ ਗਲਾਸ ਲਿਆ ਕੇ ਉਸ ਦੇ ਹੱਥ ਵਿੱਚ ਫੜਾ ਦਿੱਤਾ ਤਾਂ ਉਸ ਨੂੰ ਥੋੜ੍ਹੀ ਖੁਸ਼ੀ ਮਹਿਸੂਸ ਹੋਈ, ਜਿਵੇਂ ਇਹ ਵੀ ਉਹਨਾਂ ਨੂੰ ਬੇਫ਼ਿਕਰ ਜੀਵਨ ਵਿੱਚ ਰਲਦਾ ਜਾ ਰਿਹਾ ਹੋਵੇ। ਚਾਹ ਦਾ ਘੁੱਟ ਭਰਦਿਆਂ ਉਸਨੇ ਮਹਿਸੂਸ ਕੀਤਾ ਜਿਵੇਂ ਚਾਹ ਤੋਂ ਇਲਾਵਾ ਇਸ ਵਿੱਚ ਹੋਰ ਵੀ ਵੰਨ-ਸੁਵੰਨੀਆਂ ਜੜੀਆਂ-ਬੂਟੀਆਂ ਪਾਈਆਂ ਹੋਣ, ਕਿਉਂਕਿ ਚਾਹ ਵਿੱਚੋਂ ਵੱਖਰਾ ਸੁਆਦ ਆ ਰਿਹਾ ਸੀ। "ਕਿਆ ਨਾਮ ਹੈ?" ਅਚਾਨਕ ਜੋਗੀ ਨੇ ਪੁੱਛ ਲਿਆ ਤਾਂ ਉਹ ਸੱਸੋ-ਪੰਜ ਵਿੱਚ ਪੈ ਗਿਆ। ਉਸ ਨੂੰ ਖ਼ਿਆਲ ਆਇਆ ਕਿ ਉਸਦਾ ਨਾਮ ਕਿਤਨਾ ਖ਼ਤਰਨਾਕ ਸੀ। ਉਸ ਨੂੰ ਆਪਣੇ ਨਾਮ ਤੋਂ ਹੀ ਡਰ ਆਉਣ ਲੱਗਾ। ਇਸੇ ਲਈ ਹੀ ਉਹ ਅਚੰਭਿਤ ਜਿਹਾ ਹੋਇਆ ਇੱਕ ਟੱਕ ਉਸ ਵੱਲ ਦੇਖਦਾ ਰਿਹਾ, ਡੌਰ ਭੌਰੀਆਂ ਨਜ਼ਰਾਂ ਨਾਲ, ਤੇ ਜੋਗੀ ਨੇ ਜਿਵੇਂ ਉਸ ਦੇ ਅੰਦਰੋਂ ਉਸ ਦੇ ਸ਼ੰਕਿਆਂ ਅਤੇ ਡਰ ਨੂੰ ਭਾਂਪ ਲਿਆ ਹੋਏ। "ਚਲੋ ਛੋੜੋ, ਕੋਈ ਬਾਤ ਨਹੀਂ। ਹਮਾਰੇ ਯਹਾਂ ਜੋਗੀਓਂ ਕਾ ਕੋਈ ਨਾਮ-ਵਾਮ ਨਹੀਂ ਰਹਤਾ। ਹਮ ਆਪਕਾ ਭੀ ਨਾਮ ਰਖੇਂਗੇ।" ਇਹ ਸੁਣ ਕੇ ਉਹ ਮੁਸਕਰਾ ਪਿਆ ਸੀ, ਜਿਵੇਂ ਜੋਗੀ ਦੇ ਸ਼ਬਦਾਂ ਨੇ ਉਹਦੀ ਬਹੁਤ ਸਾਰੀ ਸਮੱਸਿਆ ਹੱਲ ਕਰ ਦਿੱਤੀ ਹੋਵੇ ਤੇ ਉਸ ਦੇ ਮਨ ਉੱਪਰੋਂ ਬਹੁਤ ਸਾਰਾ ਬੋਝ ਲਾਹ ਦਿੱਤਾ ਹੋਵੇ। ਮਨ ਹੀ ਮਨ ਉਸ ਨੇ ਜਿਵੇਂ ਸਭ ਕੁਝ ਸਵੀਕਾਰ ਕਰ ਲਿਆ ਹੋਵੇ। ਇਹ ਇਕਾਂਤ, ਇਹ ਸ਼ਾਂਤੀ, ਨਾ ਕਿਸੇ ਨਾਲ ਵੈਰ, ਨਾ ਕਿਸੇ ਨਾਲ ਵਿਰੋਧ, ਅਡੋਲ, ਨਿਸ਼ਚਿੰਤ ਚੱਲਦੀ ਜ਼ਿੰਦਗੀ, ਇਕਸਾਰ, ਸਭ ਝਮੇਲਿਆਂ ਤੋਂ ਦੂਰ, ਸਿਰਫ਼ ਇੱਕ ਲੰਗੋਟੀ, ਇੱਕ ਸਿੰਗੀ, ਇੱਕ ਗੁਥਲੀ ਧੂਣੀ ਲਈ ਸਭ ਕੁਝ ਬਾਲਣ ਅਤੇ ਬੱਸ। ਜੀਵਨ ਦੇ ਕਿਸੇ ਫ਼ਲਸਫ਼ੇ ਦੀ, ਕਿਸੇ ਸਿਧਾਂਤ ਦੀ ਜਾਂ ਕਿਸੇ ਵਾਦ ਨਾਲ ਮੱਥਾ ਮਾਰਨ ਦੀ ਲੋੜ ਨਹੀਂ। ਸਭ ਕੁਝ ਬਕਵਾਸ, ਤਰੱਕੀ, ਦੌੜ, ਵਿਗਿਆਨ ਸਭ ਫ਼ਜ਼ੂਲ। ਮਨੁੱਖ ਕੋਹਲੂ ਦਾ ਬੇਲ ਹੈ, ਇਤਿਹਾਸ ਉਸ ਦੇ ਪੈਰਾਂ ਦੀ ਮਿੱਧੀ ਹੋਈ ਮਿੱਟੀ, ਯਥਾਰਥ ਇੱਕ ਦੁਸ਼ਟ ਦੈਂਤ, ਜੋ ਹਰ ਸ਼ਾਮ, ਹਰ ਸੁਬਹ ਰਗਾਂ ਦਾ ਖ਼ੂਨ ਪੀ ਕੇ ਅੱਖਾਂ ਮੂਹਰੇ ਸਮੇਂ ਦੀ ਬੇਪਤੀ ਕਰਦਾ ਤੇ ਜ਼ਿੰਦਗੀ ਅਸਤਮਤ ਲੁੱਟਦਾ। ਇਨਕਲਾਬ ਕੋਹਲੂ ਦੇ ਬੈਲ ਨੂੰ ਪੁੱਠੇ ਪਾਸੇ ਮੋੜਨਾ ਤੇ ਸਿਰਫ਼ ਹੰਟਰ ਜਾਂ ਛਾਂਟੇ ਨੂੰ ਗੰਢ-ਤੁੱਪ ਕਰਨਾ, ਸੋਨੇ ਦੀ ਜਾਂ ਚਾਂਦੀ ਦੀ ਮੁੱਠੀ ਦੀ ਥਾਂ ਰੇਸ਼ਮੀ ਮੁੱਠੀ ਲਾਉਣੀ, ਚਾਲ ਉਹੋ, ਬੋਲ ਉਹੋ, ਸਿਰਫ਼ ਮਨੁੱਖਾਂ ਨੂੰ ਪੀੜਨ ਵਾਲਿਆਂ ਦੀ ਤਸਵੀਰ ਬਦਲਣੀ। ਜ਼ਿੰਦਗੀ ਆਪ ਮੁਹਾਰੇ ਕੋਈ ਨਹੀਂ ਤੁਰਨ ਦਿੰਦਾ, ਸਾਨੂੰ ਘੋੜ-ਖੋਪੇ ਲਗਾ ਕੇ ਸਾਹਮਣੇ ਦੇਖਣ ਲਈ ਮਜਬੂਰ ਕਰਨਾ ਤੇ ਫਿਰ ਕਹਿਣਾ, ਮੰਜ਼ਿਲ ਅਜੇ ਦੂਰ ਹੈ।
ਇਹ ਸਭ ਕੁਝ, ਇਹ ਜੋ ਕੁਝ ਵੀ ਹੈ, ਮੇਰੇ ਅੰਦਰ ਦੀ ਉਥਲ-ਪੁਥਲ, ਇਹ ਜੋ ਕੁਝ ਮੇਰੇ ਸਾਹਵੇਂ ਹੈ, ਇਹ ਜੋ ਕੁਝ ਮੈਂ ਸੋਚ ਰਿਹਾ ਹਾਂ, ਉਹ ਜੋ ਕੁਝ ਮੈਂ ਕਰ ਰਿਹਾ ਹਾਂ, ਉਹ ਜੋ ਕੁਝ ਮੈਂ ਸੋਚ ਰਿਹਾ ਹਾਂ, ਉਹ ਜੋ ਕੁਝ ਮੈਂ ਨਹੀਂ ਕਰ ਰਿਹਾ, ਕੀ ਇਹ ਸਭ ਕੁਝ ਜਾਂ ਬਿਲਕੁਲ ਹੀ ਨਹੀਂ ਹੈ? ਜੋ ਕੁਝ ਮੈਂ ਨਹੀਂ ਚਿਤਵਿਆ, ਉਸ ਦਾ ਕੋਈ ਅਸਤਿਤਵ ਨਹੀਂ? ਉਹ ਜੋ ਕੁਝ ਮੈਂ ਸੋਚਿਆ ਹੈ, ਉਸ ਦੀ ਵਾਸਤਵਿਕਤਾ ਹੈ? ਜ਼ਿੰਦਗੀ ਵਿੱਚ ਜੂਝਣ ਵਰਗੇ ਸ਼ਬਦਾਂ ਦੀ ਕੀ ਸਾਰਥਕਤਾ ਹੈ? ਕੀ ਬਿਨ ਜੂਝਣ ਤੋਂ ਜਿਊਣਾ ਆਰਥਕ ਹੈ? ਜਾਂ ਜ਼ਿੰਦਗੀ ਬੇਸੁਆਦ ਹੈ? ਜ਼ਿੰਦਗੀ ਦੀ ਅਸਲੀਅਤ ਜੂਝਣ ਵਿੱਚ ਹੈ, ਝਗੜਨ ਵਿੱਚ ਹੈ, ਲੜਨ ਵਿੱਚ ਹੈ, ਸੰਘਰਸ਼ ਵਿੱਚ ਹੈ ਜਾਂ ਸ਼ਾਂਤੀ ਵਿੱਚ ਹੈ, ਨਿਰੰਤਰਤਾ ਵਿੱਚ ਹੈ, ਸਹਿਜ ਵਿੱਚ ਹੈ, ਅਡੋਲਤਾ ਵਿੱਚ ਹੈ, ਯੋਗ ਵਿੱਚ ਹੈ, ਸਥਿਰਤਾ ਵਿੱਚ ਹੈ ਜਾਂ ਭਟਕਣ ਵਿੱਚ? ਜੇਕਰ ਮੈਂ ਜੂਝਦਾ ਹਾਂ ਤਾਂ ਵੀ ਮੈਂ ਇਹ ਸਮਝਦਾ ਹਾਂ ਕਿ ਸੰਘਰਸ਼ ਸੱਚ ਲਈ ਹੈ। ਜੇਕਰ ਮੈਂ ਨਹੀਂ ਜੂਝਦਾ, ਇਕਾਂਤ ਵਿੱਚ ਸ਼ਾਂਤ ਚਿੱਤ ਬੈਠਾ ਅਡੋਲ ਹਾਂ ਤਾਂ ਇਹ ਵੀ ਸੱਚ ਦੀ ਭਾਲ ਹੈ। ਸੱਚ ਆਖ਼ਰ ਹੈ ਕੀ? ਜ਼ਿੰਦਗੀ ਲਈ ਕੀ ਜ਼ਰੂਰੀ ਹੈ, ਜ਼ਿੰਦਗੀ ਲਈ ਕੀ ਜ਼ਰੂਰੀ ਨਹੀਂ ਹੈ? ਕੀ ਮੈਂ ਇਹ ਨਿਖੇੜਾ ਕਰ ਸਕਾਂਗਾ? ਅੱਜ ਮੈਂ ਇਹ ਸਮਝਦਾ ਰਿਹਾ ਹਾਂ ਕਿ ਮੇਰੀ ਲੜਾਈ ਸੱਚ ਦੀ ਲੜਾਈ ਹੈ। ਮੈਂ ਉਸ ਦੀ ਖਾਤਰ ਕੁਝ ਕਰਨ ਲਈ ਤਿਆਰ ਵੀ ਹੋਇਆ। ਮੈਂ ਸਭ ਕੁਝ ਵੀ ਕਰਨ ਲਈ ਤਿਆਰ ਹੋਇਆ ਸਾਂ। ਪਰ ਹੁਣ ਮੈਂ ਸੋਚਦਾ ਹਾਂ, ਸੱਚ ਹੈ ਕੀ ਤੇ ਨਿਆਂ ਕੀ ਹੈ? ਦਾਨਿਸ਼ਵਰ ਕਹਿੰਦੇ ਹਨ, ਨਿਆਂ ਉਸ ਚੀਜ਼ ਨੂੰ ਪ੍ਰਾਪਤ ਕਰਨਾ ਹੈ ਤੇ ਉਹ ਕੁਝ ਕਰਨਾ ਹੈ ਜਿਹੜਾ ਕਿਸੇ ਦਾ ਆਪਣਾ ਹੋਵੇ। ਪਰ ਮੈਂ ਸੋਚਦਾ ਹਾਂ, ਮਨੁੱਖ ਦਾ ਆਪਣਾ ਹੈ ਕੀ? ਕੀ ਉਸ ਦਾ ਰਿਸ਼ਤਾ, ਜਿਸ ਨੇ ਉਸ ਨੂੰ ਜਨਮ ਦਿੱਤਾ, ਜਿਸ ਉੱਪਰ ਉਸ ਦਾ ਹੱਕ ਹੈ, ਪੂਰਨ ਤੌਰ 'ਤੇ ਉਸ ਦੀ ਮਾਂ ਹੈ? ਜਾਂ ਉਸ ਦੇ ਮਾਂ ਕਹਿਣ ਦੇ ਬਣਨ ਤੋਂ ਪਹਿਲਾਂ ਦੀ ਉਸ ਵਿੱਚੋਂ ਕੋਈ ਨਾ ਕੋਈ ਅੰਸ਼ ਮਨਫੀ ਨਹੀਂ ਹੋ ਜਾਂਦਾ? ਤੇ ਨਿਆਂ? ਕੀ ਬਾਹਰ ਜ਼ਾਹਿਰਾ ਰੂਪ ਵਿੱਚ ਮਨੁੱਖ ਨਿਆਂ ਦੇ ਉਲਟ ਕੰਮ ਨਹੀਂ ਕਰਦਾ? ਜਦ ਆਪਣੇ ਆਪ ਵਿੱਚ ਆਉਂਦਾ ਹੈ, ਆਪਣੇ ਮਨ ਵਿੱਚ ਝਾਤੀ ਮਾਰਦਾ ਹਾਂ ਤਾਂ ਆਪਣੇ ਆਪ ਨੂੰ ਕਹਿੰਦਾ ਨਹੀਂ ਕਿ ਮੈਂ ਨਿਆਂ ਨਹੀਂ ਕੀਤਾ? ਪਰੰਤੂ ਫਿਰ ਵੀ ਬਾਹਰੀ ਤੌਰ 'ਤੇ ਇਹ ਮੰਨਣ ਲਈ ਤਿਆਰ ਨਹੀਂ ਕਿ ਉਸਨੇ ਕਿਸੇ ਨਾਲ ਨਿਆਂ ਨਹੀਂ ਕੀਤਾ। ਉਹ ਨਿਆਂ ਦੇ ਉਲਟੇ ਸ਼ਬਦਾਂ ਵਿੱਚ ਪਰਿਭਾਸ਼ਿਤ ਕਰਦੇ ਆਪਣੇ ਵੱਲ ਕਰਨ ਦੀ ਕੋਸ਼ਿਸ਼ ਨਹੀਂ ਲੱਗਾ ਰਹਿੰਦਾ ਅਤੇ ਉਸਨੂੰ ਤੋੜ-ਮਰੋੜ ਕੇ ਹੀ ਦਮ ਨਹੀਂ ਲੈਂਦਾ। ਫਿਰ ਇਹ ਸਭ ਕੁਝ ਕੀ ਹੈ? ਕੁਝ ਲੋਕ ਸ਼ਬਦਾਂ ਨਾਲ ਸੱਚ ਨੂੰ ਆਪਣੇ ਵੱਲ ਕਰਦੇ ਹਨ। ਕੁਝ ਲੋਕ ਸ਼ਬਦਾਂ ਨਾਲ ਨਿਆਂ ਨੂੰ ਆਪਣੇ ਵੱਲ ਕਰਦੇ ਹਨ। ਕੁਝ ਲੋਕ ਸ਼ਬਦਾਂ ਨਾਲ ਲੋਕਾਂ ਨੂੰ ਆਪਣੇ ਵੱਲ ਕਰਦੇ ਹਨ। ਕੁਝ ਲੋਕ ਸ਼ਬਦਾਂ ਨਾਲ ਰੱਬ ਨੂੰ ਆਪਣੇ ਵੱਲ ਕਰਦੇ ਹਨ। ਕੁਝ ਲੋਕ ਸ਼ਬਦਾਂ ਨਾਲ ਸ਼ਬਦਾਂ ਨੂੰ ਹੀ ਆਪਣੇ ਵੱਲ ਕਰਦੇ ਹਨ। ਪਰ ਇਹ ਸਭ ਕੁਝ ਕਿਸ ਦੇ ਨਾਲ? ਇਹ ਰੱਬ, ਇਹ ਲੋਕ, ਇਹ ਨਿਆਂ, ਇਹ ਸੱਚ, ਇਹ ਸ਼ਬਦ ਅਸਲ ਵਿੱਚ ਕਿਸ ਦੇ ਨਾਲ ਖਲੋਤੇ ਹਨ? ਪਤਾ ਨਹੀਂ ਉਹ ਹੋਰ ਕਿੰਨੀ ਦੇਰ ਇਹ ਸਭ ਸੋਚਦਾ ਰਹਿੰਦਾ ਕਿ ਕਿਸੇ ਨੇ ਉਸਦੇ ਮੋਢੇ ਉੱਪਰ ਹੱਥ ਰੱਖਦਿਆਂ ਕਿਹਾ, "ਗੁਰੂ ਕੇ ਪਾਸ ਨਹੀਂ ਜਾਓਗੇ?"
ਜਿਵੇਂ ਕਿਸੇ ਨੇ ਉਸ ਦੇ ਅੰਦਰ ਦੀ ਦੁਵਿਧਾ ਨੂੰ ਜਾਣ ਲਿਆ ਹੋਵੇ। ਉਹ ਮਲਕੜੇ ਜਿਹੇ ਉੱਠ ਕੇ ਧੂਣੀ ਵੱਲ ਤੁਰ ਪਿਆ, ਜਿੱਥੇ ਚਿਲਮਾਂ ਦੇ ਸੂਟੇ ਖਿੱਚੇ ਜਾ ਰਹੇ ਸਨ। ਚੇਲੇ ਚੜ੍ਹੀਆਂ ਅੱਖਾਂ ਵਿੱਚ ਹੈਰਾਨੀ ਭਰ ਕੇ ਗੁਰੂ ਦਾ ਵਿਖਿਆਨ ਸੁਣ ਰਹੇ ਸਨ। दुखों का कारण यह है कि मनुष्य अपने और प्रकृति के संबंध में बाहरी घटनाओं को आंतरिक समझ लेता है। यदि वह पुरुष और प्रकृति के भेद को जान ले तो दुखों का मूल दूर हो जाता है। कुछ दुख जड़ प्रकृति से आते हैं, कुछ अन्य प्राणियों से और कुछ हमारे अपने मन से उत्पन्न होते हैं। और मनुष्य दुखी तब होता है जब वह जीवन के साथ गहरा जुड़ जाता है। जो भी जीवन के साथ माया के कारण गहरा जुड़ा होगा, अधिक दुखी होगा। और माया, माया तो अनुभव का ही दूसरा नाम है। अगर हम अनुभव को ही तीक्ष्ण कर लें तो माया की ज़रूरत ही नहीं रहती। माया सिर्फ अनुभव का ही प्रतिबिंब होती है। हम दुखी तब होते हैं जब हम प्रतिबिंब के लिए व्याकुल ही होते हैं। ਇਹ ਸਭ ਕੁਝ ਸੁਣ ਕੇ ਉਹ ਫਿਰ ਹੈਰਾਨ ਅਤੇ ਅਚੰਭਿਤ ਹੋਇਆ, ਪਰ ਚੁੱਪਚਾਪ ਸੰਗਤ ਵਿੱਚ ਆਣ ਬੈਠਾ। ਧੰਨਵਾਦ ਜੀ।